ਮੋੜ ਲੈ ਜਾ ਖਾਲੀ ਗੱਡੀ ਮੋੜ, ਅਸੀਂ ਲੁੱਟੀਆਂ ਨੇ ਮੌਜ ਬਹਾਰਾਂ, ਵੇ ਤੇਰੀ ਮਾਂ ਦੇ ਨਾਂ ਕੁੜੀ ਮੱਥਾ ਟੇਕਦੀ ਨੂੰ ਵੱਜੇ ਜਾਂਦੇ ਬਾਰਾਂ, ਵੇ ਤੇਰੀ ਮਾਂ ਦੇ ਨਾਂ ਕੁੜੀ ਮੱਥਾ ਟੇਕਦੀ ਨੂੰ ਵੱਜੇ ਜਾਂਦੇ ਬਾਰਾਂ, ਵੇ ਤੇਰੀ ਮਾਂ ਦੇ ਨਾਂ। ਅਸੀਂ ਫੇਰ ਵੀ ਦੇਖਦੀ ਆਵਾਂਗੇ, ਅਸੀਂ ਫੇਰ ਵੀ ਦੇਖਦੀ। ਆਨੀ ਸੁਨੱਖੀਏ
ਨੋ ਸੱਸ ਨੱਚੀਏ, ਆਨੀ ਸੁਨੱਖੀਏ ਨੋ ਸੱਸ ਨੱਚੀਏ।
ਵੱਡੀ ਭਰਜਾਈ ਗਿੱਧੇ ਦਾ ਚਨਾਰ
ਵੇ ਲਿਆਵੇ ਦਿਉਰਾ ਕੁੜਤਾ ਤੋਦਾ, ਲਿਆਵੇ ਦਿਉਰਾ ਕੁੜਤਾ ਤੋਦਾ, ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ ਬੋਲ ਕਲੇਰੀ ਮੋਰਾ, ਵਿੱਚ ਭਰਜਾਈਆਂ ਦੇ ਬੋਲ ਕਲੇਰੀ ਮੋਰਾ।
ਬੰਟੀ।
ਵੇ ਜਾਵੇ ਦਿਉਰਾ ਮੱਝੀਆਂ ਚਾਰ ਲਿਆ, ਨਾਲੇ ਚਾਰ ਲਿਆ ਪੋਤਾ, ਵੇ ਨਾਲੇ ਚਾਰ ਲਿਆ ਪੋਤਾ। ਵੇ ਮੱਝੀਆਂ ਨੂੰ ਤਾਂ ਕੁਛ ਨਾ ਆਖੀ, ਮੱਝੀਆਂ ਨੂੰ ਤਾਂ ਕੁਛ ਨਾ ਆਖੀ, ਦੀ ਸੋਟਾ ਆ ਕੇ ਨੱਚ ਦਿਉਰਾ ਕੌਲੇ ਨਾਲ ਖਲੋਤਾ, ਆ ਕੇ ਨੱਚ ਦਿਉਰਾ ਕੌਲੇ ਨਾਲ ਖਲੋਤਾ, ਆ ਕੇ ਨੱਚ।
ਬੰਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ।
ਕੇ ਕੋਲਾ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾ ਬੋਲਦੀਆਂ, ਵਿੱਚ ਬਾਗਾਂ ਦੇ
ਪਾਤੀ ਵੇ ਅੰਮਾ ਦੇ ਜਾਇਆ, ਦੇ ਜੋਗ ਪਾਟ ਕੇ ਪਾਤੀ ਵੇ ਅੰਮਾ ਦੇ ਜਾਇਆ।
ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਜਾਂਦੇ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਓ ਤਾਰੇ ਨਸੀਬਾਂ ਵਾਲੀ ਨੱਚੀਆਂ।
ਆਇਆ ਕਰਕੇ ਹਟ ਜਾਂਦੇ ਚੱਲ।
ਵੇਖਾਂ ਵੀਰਾਂ ਦਾ ਮੂੰਹ ਮੇਰੇ ਦਾ ਕੋਠੇ ਚੜ੍ਹ ਚੜ੍ਹ ਵੇਖਾਂ, ਕੋਠੇ ਦੀਆਂ ਡੋਰੀਆਂ ਡੁੱਗਿਆ ਮਗਰੇ ਉੱਡੀ ਮਗਰੇ ਆਈ ਡੁੱਗੇ ਹਰ ਵਗਦੇ ਨੇ ਪਾਹੀ ਡੁੱਗੇ ਨੇ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਕੰਨਾਂ ਦੇ ਵਿੱਚ ਪਿੱਪਲ ਬੱਤੀ, ਬਾਹੀਂ ਚੂੜਾ ਰਾਂਝੇ, ਗਿੱਧਾ ਜੱਟੀਆਂ ਦਾ ਵੇ।
ਮੇਰੇ ਹਾਣ ਦੀਆਂ ਕੁੜੀਆਂ ਦੇਖ ਲੋ, ਮੇਰੇ ਹਾਣ ਦੀਆਂ ਕੁੜੀਆਂ ਦੇਖ ਲੋ, ਹੱਥੀ ਛਾਪਾ ਛੱਲੇ ਵੀ ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ ਗਿੱਧਾ ਕੁੜੀਆਂ ਦਾ।
ਵੀਰ ਮੇਰੇ ਨੇ ਕੁੱਤੀ ਭੇਜੀ, ਵੀਰ ਮੇਰੇ ਨੇ ਕੁੱਤੀ ਭੇਜੀ, ਪਾਪਾ ਨੇ ਫੁਲਕਾਰੀ ਦਿੱਤੀ, ਪਾਪਾ ਲੱਗੇ ਵੀ ਪਿਆਰੀ ਜੱਟੀ, ਪਾਪਾ ਲੱਗੇ ਵੀ ਪਿਆਰੀ ਜੱਟੀ।
ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਨਸੀਬਾਂ ਵਾਲੀ। ਜੇ ਮੁੰਡਿਆ ਵੇ ਤੈਨੂੰ ਪੜ੍ਹਨਾ ਨਹੀਂ ਆਉਂਦਾ,
ਆਓ ਬੋਲੀ ਕੋਈ ਪੁੱਤ, ਉਹੀ ਗੱਲ ਕਰ।
ਰੱਖ ਮੁੰਡਿਆ, ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ ਮੁੰਡਿਆ, ਕੰਨਾਂ ਨੂੰ ਲਾ ਲੈ।
ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ, ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਛਾਪਾਂ ਛੱਲੇ ਬਈ ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੱਲੇ ਬੱਲੇ।
ਤੇਰੇ ਜਿਹੇ ਨੂੰ ਮੈਂ ਕਿੱਥੇ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਕਿੱਥੇ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਅੱਗੇ ਘੁੰਮਣ ਤੇ ਆਵਾਂ ਤੈਨੂੰ ਅੱਗੇ।
ਬੋਲੀ ਪਾਵਾਂ ਲਲਕਾ ਕੇ, ਮਾਦੜੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾ ਕੇ, ਮਾਦੜੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾ ਕੇ। ਉਹ ਬਾਕੀ ਬੋਲੀ ਪਾਈ ਜਾਂਦੀ
ਦੀ ਕੀ ਖੰਮੀ ਗੱਡੂਣੀ ਸਾਨੂੰ ਮਧੁਰੇ ਦੀ
ਜਦੋਂ ਲੜਦਾ ਤੇ ਲਾਗੇ ਲਾਦੇ ਕਰਦਾ, ਜਦੋਂ ਲੜਦਾ ਤੇ ਲਾਗੇ ਲਾਦੇ ਕਰਦਾ। ਗੋਲੀ ਹੋਰ ਪਾ ਦੋ ਮੈਨੂੰ ਤੋੜ ਦਵਾਂ ਚੌਕ ਬਤਾਰੇ ਕੇ, ਗੋਲੀ ਹੋਰ ਪਾ ਦਿਓ ਮੈਨੂੰ ਤੋੜ।
ਮੇਰੇ ਸਰਕਾਰੀ ਚਲਾਈ ਭੈਣ ਤੇਰੀ ਨੂੰ ਲੈ ਗਿਆ ਤੂੰ ਤੈਨੂੰ ਚਲਾਈ ਨੀ ਬਹਿ ਜਾ ਚੁੱਪ ਕਰਕੇ, ਹੁਣ ਬੋਲਦੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ, ਹੁਣ ਬੋਲਦੀ ਨਾ।
ਤੇਰੇ ਮੂੰਹ ਵਰਗਾ ਸਾਡਾ ਬਹੁਤ ਪੁਰਾਣਾ, ਤੇਰੇ ਮੂੰਹ ਵਰਗਾ ਸਾਡਾ ਬਹੁਤ ਪੁਰਾਣਾ, ਤੇਰੇ ਮੂੰਹ ਵਰਗਾ ਸਾਡਾ ਬਹੁਤ।
ਸਾਡੇ ਕੱਟੇ ਦੀ ਖੁਰਨੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਨੀ ਨੀ ਤੇਰੇ ਮੂੰਹ ਵਰਗੀ, ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ
ਲੜਨਾ ਉੱਤੇ ਮੇਰੀ ਬੋਤੀ ਕਰਦੀ, ਉੱਤੇ ਚ ਬੇ ਮੇਰੀ ਬੋਤੀ ਕਰਦੀ, ਨੀਵੇਂ ਕਰਦੀ ਲੇਡੇ ਤੋਰ ਸ਼ਕੀਨਾਂ ਦੀ, ਤੂੰ ਜਾਂਦੀ ਪੇਡੇ ਤੋਰ ਸ਼ਕੀਨਾਂ ਦੀ, ਤੂੰ ਜਾਂਦੀ ਪੇਡੇ ਤੋਰ ਸ਼ਕੀਨਾਂ ਦੀ, ਸ਼ਕੀਨਾਂ ਦੀ ਪੇਡੇ ਤੋਰ ਸ਼ਕੀਨਾਂ।
ਸਾਡਾ ਸੂਟ ਗਵਾ ਡਿੱਗੀ ਫਾਰਮ ਤੋਂ ਪਤਾ ਨਹੀਂ ਆਇਆ, ਡਿੱਗੀ ਫਾਰਮ ਤੋਂ।
ਬੋਲੀ ਪਾਈ ਜਾਣੀ ਤੇਰੇ।
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਤੇ ਤੇ ਪੈ ਗਿਆ ਵਿਛੋੜਾ।
ਵਗਦੀ ਨਦੀ ਦੇ ਵਿੱਚ ਟਿੰਡੋ ਦੀਆਂ ਪਹਾੜੀਆਂ, ਵਗਦੀ ਨਦੀ ਦੇ ਵਿੱਚ ਟਿੰਡੋ ਦੀਆਂ ਪਹਾੜੀਆਂ, ਖਾਲੋ ਸਈਓਣੀ ਜੀਣੇ ਰਹਿਣਾ ਇੱਕ ਵਾਰੀ, ਖਾਲੋ ਸਈਓਣੀ ਜੀਣੇ।
ਨਦੀ ਦੇ ਵਿੱਚ ਅੱਧੀ ਸ਼ਰਾਬ ਦਾ, ਵਗਦੀ ਨਦੀ ਦੇ ਵਿੱਚ ਅੱਧੀ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਤ ਦਾ, ਕਿਸੇ ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਾਂਦੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਚੁੱਲ੍ਹਾ ਬਣਾਏ ਉੱਤੇ ਬਹਿ ਗਈ ਮੱਖੀ ਜੇਠ ਦਾ ਸੁੱਖ ਦਿਖਦਾ, ਮੇਰੀ ਦੁਖਦੀ ਮੱਖੀ ਜੇਠ ਦਾ ਸੁੱਖ ਦੁਖਦਾ, ਮੇਰੀ ਦੁਖਦੀ ਮੱਖੀ ਜੇਠ ਦਾ ਸੁੱਖ ਦੁਖਦਾ।
ਇਹ ਕੀ ਜੇਠ ਨਾ ਸੰਭਾਲ ਆ ਜਾ ਦਿਓਰਾ ਤਾਸ ਖੇਡੀਏ, ਸਿੱਟ ਪੱਤਾ ਤੇ ਪੱਤਾ ਤੇਰੀ ਵੇਖੀ ਮੇਰਾ ਪੱਤਾ ਤੇ ਪੱਤਾ ਤੇਰੀ। ਲੋਕੀ ਤਾਂ ਕਹਿੰਦੇ ਸੱਸਾ ਸੱਸਾ, ਲੋਕੀ ਤਾਂ ਕਹਿੰਦੇ ਸੱਸਾ ਸੱਸਾ, ਸੱਸਾ ਕੀ ਬਣਾਈਆਂ ਡਾਡੇ ਸਸੁਰ ਨੇ ਚੜੇ ਲਾ ਆਪਣੇ ਵੀ ਸੱਸਾ।
ਸਾਡੇ ਨੱਚਦੀ ਦੀ ਧਮਕ ਪਈ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ।
ਤਿੰਨ ਦਿਨ ਹੋ ਗਏ ਗੜੀ ਖੜੀ ਨੂੰ, ਤਿੰਨ ਦਿਨ ਹੋ ਗਏ ਗੜੀ ਖੜੀ ਨੂੰ, ਚੌਥੇ ਦਿਨ ਮੈਂ ਜਾਣਾ। ਕੁੜੀਆਂ ਕਹਿੰਦੀਆਂ ਮਹਿੰਦੀ ਲਾ ਲਾ, ਮੈਂ ਮਹਿੰਦੀ ਨਾ ਲਾਵਾਂ। ਸੁੱਤੀ ਪਈ ਤੇ ਮਹਿੰਦੀ ਲਾਂਦੀ ਕੋਲਿਆਂ ਨਾਲ ਸਾਵਾਂ ਸੈਂਡਲ ਮਾਪਿਆਂ ਦੇ, ਆਂਡਿਆਂ ਪਾਵਣ ਸੈਂਡਲ ਮਾਪਿਆਂ ਦੇ, ਆਂਡਿਆਂ
ਬੀਕਾਨੇਰ ਵਿੱਚ ਮੀਂਹ ਨੀ ਪੈਂਦਾ, ਬੀਕਾਨੇਰ ਵਿੱਚ ਮੀਂਹ ਨੀ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ ਬਈ ਸੁੱਕੀ ਤੂੜੀ ਤਾਂ ਪਸ਼ੂ ਨਾ ਖਾਂਦੇ, ਸੁੱਕੀ ਤੂੜੀ ਤਾਂ ਪਸ਼ੂ ਨਾ ਖਾਂਦੇ, ਕੁਤਰਾ ਕਰਨ ਮਸ਼ੀਨਾਂ ਗਿੱਧੇ ਵਿੱਚ ਆ ਕੁੜੀਏ, ਬਣ ਕੇ ਕਬੂਤਰ ਚੀਨਾ, ਗਿੱਧੇ ਵਿੱਚ ਆ ਕੁੜੀਏ, ਬਣ ਕੇ ਕਬੂਤਰ ਚੀਨਾ, ਗਿੱਧੇ ਵਿੱਚ ਆ ਕੁੜੀਏ। ਖਾਤਾ ਮੈਥੋਂ ਕੁੱਟੀ ਵੀ ਜਾਂਦੀ, ਗੁੱਤੋਂ ਲੈਂਦੇ ਫੜਵੇ, ਮੇਰਾ ਉੱਤੇ ਡੋਰੀਆਂ ਮਹਿਲਾਂ ਵਾਲੇ ਕਰਵੇ, ਮੇਰਾ ਉੱਤੇ ਡੋਰੀਆਂ ਮਹਿਲਾਂ ਵਾਲੇ ਕਰਵੇ।
ਕਈਆਂ ਤਾਂ ਮੈਂ ਰੂਹ ਲਿਆਂਦੀ, ਉਹ ਵੀ ਚੜ ਗਈ ਛੱਤੇ, ਦੇਖੋ ਨੀ ਮੇਰੇ ਹੱਥ ਦੀ ਉਹ ਮੈਂ ਕੁੜੀਆਂ ਤੇ ਦੇਖੋ ਨੀ
ਤੇ ਬਹਿ ਗਿਆ ਉਡਾ ਉਡਾ ਮੋਰ ਮੇਰੀ ਚੀਚੀ ਤੇ ਬਹਿ ਗਿਆ, ਤੂੰ ਨਾ ਕਰਕੇ ਉਡਾ ਦਿੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ
ਕੀ ਕਹਿੰਦਾ ਨੂੰਹਾਂ ਨੂੰਹਾਂ, ਕੀ ਕਹਿੰਦਾ ਨੂੰਹਾਂ ਕਿਨੇ ਬਣਾਈਆਂ ਬਿੱਲੀਆਂ ਬਾਹਰਲੀਆਂ, ਬਾਹਰ ਕੱਢ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਘਰੋਂ ਕੱਢ ਨੂੰ ਆਈਆਂ ਬਿੱਲੀਆਂ ਬਾਹਰਲੀਆਂ।
ਸੱਸ ਮੇਰੀ ਨੇ ਚੱਕੀ ਲਿਆਂਦੀ, ਸੱਸ ਮੇਰੀ ਨੇ ਚੱਕੀ ਲਿਆਂਦੀ, ਮੈਨੂੰ ਕਹਿੰਦੀ ਕੀ ਮੇਰੇ ਤੇ ਗਰਦਾ ਪੈਂਦਾ, ਮੈਂ ਸਦਲਾਂ ਦੀ ਧੀ। ਗਰਦਾ ਪੈਂਦਾ, ਮੈਂ ਸਦਲਾਂ ਦੀ ਧੀ, ਮੇਰੇ ਤੇ ਗਰਦਾ ਪੈਂਦਾ, ਦੀ ਧੀ, ਮੇਰੇ ਤੇ ਗਰਦਾ ਪੈਂਦਾ।
ਜੁੱਤੀ ਚੜਦੀ ਆ ਜੁੱਤੀ ਚੱਕਣੀ ਨਾ ਆਵੇ, ਜੁੱਤੀ ਚੜਦੀ ਆ ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਬਾਬਾ ਰੱਖਣੀ ਨਾ ਆਵੇ। ਮਗਰ ਦੀ ਦੇ ਵਿੱਚ ਮਿੱਟੀ ਦੀਆਂ ਤੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤ ਤੇਰੀਆਂ।
ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ, ਟਿਕਟਾਂ ਦੀ ਮੰਗੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ, ਟਿਕਟਾਂ ਦੀ ਮੰਗੇ ਕੁੜਤੀ।
ਵੀਰ ਮੇਰੇ ਨੇ ਕੁੱਤੀ ਭੇਜੀ, ਵੀਰ ਮੇਰੇ ਨੇ ਕੁੱਤੀ ਭੇਜੀ, ਮੇਰੇ ਆ ਗਈ ਫਿੱਟ ਬਿਰਾ ਤੂੰ ਕਿੱਥੇ ਕਿੱਥੇ ਮੈਂ ਬੈਠੀ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਤੈਨੂੰ ਕਿੱਥੇ ਕਿੱਥੇ ਨੱਚਣਾ, ਨੀ ਤੈਨੂੰ ਕਿੱਥੇ ਕਿੱਥੇ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਮੇਰੀ ਵੀਣੀ ਕਮਜ਼ੋਰ, ਮੇਰਾ ਲੱਗਦਾ ਨੀ ਜ਼ੋਰ, ਮੇਰੀ ਵੀਣੀ ਕਮਜ਼ੋਰ, ਮੇਰਾ ਲੱਗਦਾ ਨੀ ਜ਼ੋਰ, ਜਰਾ ਆਈ ਮੁੰਡਿਆ ਕੜਾ ਚੱਕਿਆ, ਜਰਾ ਆਈ ਮੁੰਡਿਆ ਕੜਾ ਚੱਕਿਆ। ਤੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਤੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਦੋ ਭੈਣਾਂ ਇੱਕੋ ਜਿਹੀਆਂ।
ਵਾਲੇ ਨੇ ਊਠ ਲਿਆਂਦੇ ਨੇ ਮਰਿੰਦੇ ਤੋਂ ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੱਡੇ ਗਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦੇ ਹੋ। ਮੇਰਾ ਮਾਹੀ ਗੜਵਾ, ਮੈਂ ਗੜ, ਮੇਰਾ ਮਾਹੀ ਗੜਵਾ, ਮੈਂ ਗੜ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜ।
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ। ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ। ਪਾਣੀ ਮੰਗੇ ਦੁੱਧ।
ਨਾਲ ਦੀ ਨਾਲ ਬੋਲੀ ਪਾ ਦਿਆ ਕਰੋ।
ਭੈਣੇ, ਬੋਲੀ ਪਾ ਦੇ। ਬਾਈ ਆਈ ਵੇ ਭੈਣ ਦੇ ਵੇੜੇ ਪੁੰਨੀਆਂ ਦਾ ਚੰਨ ਬਣ ਕੇ, ਆਈ ਵੇ ਭੈਣ ਦੇ ਵੇੜੇ ਪੁੰਨੀਆਂ ਦਾ ਚੰਨ ਬਣ ਕੇ।
ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਕਰ ਹੋਵੇ, ਟਿਕਟਾਂ ਦੀ ਮੰਗੇ ਕੁੜਤੀ,
ਕੱਲੀ ਭੈਣ ਕਿਸੇ ਦੇ ਘਰ ਹੋਵੇ, ਟਿਕਟਾਂ ਦੀ ਮੰਗੇ
ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣੀ ਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣੀ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ।